ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਆਪ ਜੀ ਨਾਲ ਨਾਮ ਜਪਣ ਦਾ, ਸਿਮਰਨ ਕਰਨ ਦਾ ਕੀ ਫਲ ਪ੍ਰਾਪਤ ਹੁੰਦਾ ਹੈ, ਉਹਦੇ ਤੇ ਵਿਚਾਰ ਕਰਾਂਗੇ। ਸੋ ਪਿਆਰ ਨਾਲ ਸਰਵਣ ਕਰੋ ਜੀ। ਰੱਬ ਘਰ ਮੁੱਲ ਪੈਂਦਾ ਹੈ ਭਜਨ ਦਾ, ਉੱਥੇ ਜਾਤ ਪਾਤ ਨੂੰ ਪੁੱਛਦਾ ਨਾ ਕੋਈ ਜੀ। ਰੱਬ ਘਰ ਮੁੱਲ ਪੈਂਦਾ ਹੈ ਭਜਨ ਦਾ, ਉੱਥੇ ਜਾਤ ਪਾਤ ਨੂੰ ਪੁੱਛਦਾ ਨਾ ਕੋਈ ਜੀ। ਲਿਹਾਜ਼ ਬੈਰੀ ਤੇ ਸਜਣ ਦਾ, ਬਾਝੋਂ ਨੇਕ ਅਮਲਾਂ ਮਿਲਦੀ ਨਾ ਢੋਈ ਜੀ। ਰੱਬ ਘਰ ਮੁੱਲ ਪੈਂਦਾ ਹੈ ਭਜਨ ਦਾ, ਉੱਥੇ ਜਾਤ ਪਾਤ ਨੂੰ ਪੁੱਛਦਾ ਨਾ ਕੋਈ ਜੀ। ਉੱਥੇ ਨਹੀਂ ਲਿਹਾਜ਼ ਵੈਰੀ ਤੇ ਸਜਣ ਦਾ, ਬਾਝੋਂ ਨੇਕ ਅਮਲਾਂ ਮਿਲਦੀ ਨਾ ਢੋਈ ਜੀ। ਰੱਬ ਘਰ ਮੁੱਲ ਪੈਂਦਾ ਹੈ ਭਜਨ ਦਾ, ਉੱਥੇ ਜਾਤ ਪਾਤ ਨੂੰ ਪੁੱਛਦਾ ਨਾ ਕੋਈ ਜੀ। ਉੱਥੇ ਨਹੀਂ ਲਿਹਾਜ਼ ਵੈਰੀ ਤੇ ਸਜਣ ਦਾ, ਬਾਝੋਂ ਨੇਕ ਅਮਲਾਂ ਮਿਲਦੀ ਨਾ ਢੋਈ ਜੀ। ਉੱਥੇ ਨਹੀਂ ਲਿਹਾਜ਼ ਹੁੰਦਾ ਬਾਦਸ਼ਾਹੀ ਦਾ, ਤੇ ਅਲੂਣੇ ਸਾਗ ਤੇ ਰੀਝਦਾ ਸਿਆਮ ਨਾ। ਉੱਥੇ ਨਹੀਂ ਲਿਹਾਜ਼ ਹੁੰਦਾ ਬਾਦਸ਼ਾਹੀ ਦਾ, ਤੇ ਅਲੂਣੇ ਸਾਗ ਤੇ ਰੀਝਦਾ ਸ਼ਿਆਮ ਨਾ। ਲੈਂਦਾ ਨਾ ਕੋਈ ਨਾਮ ਸੱਦਨੇ ਕਸਾਈ ਦਾ, ਜੇਕਰ ਦਿਲ ਉਸ ਦੇ ਵਿੱਚ ਹੁੰਦਾ ਰਾਮ ਨਾ। ਲੈਂਦਾ ਨਾ ਕੋਈ ਨਾਮ ਸੱਦਨੇ ਕਸਾਈ ਦਾ, ਜੇਕਰ ਦਿਲ ਉਸ ਦੇ ਵਿੱਚ ਹੁੰਦਾ ਰਾਮ ਨਾ। ਮਾਧੋ ਭੁੱਖਾ ਪ੍ਰੇਮ ਦਾ ਨਾ ਭੁੱਖਾ ਧਨ ਦਾ, ਜਿਹੜਾ ਘਾਲੇ ਘਾਲਣਾ ਪ੍ਰਭ ਪਾਵੇ ਸੋਈ ਜੀ। ਰੱਬ ਘਰ ਮੁੱਲ ਪੈਂਦਾ ਹੈ ਭਜਨ ਦਾ, ਉੱਥੇ ਜਾਤ ਪਾਤ ਨੂੰ ਪੁੱਛਦਾ ਨਾ ਕੋਈ ਜੀ। ਰੱਬ ਘਰ ਮੁੱਲ ਪੈਂਦਾ ਹੈ ਭਜਨ ਦਾ, ਉੱਥੇ ਜਾਤ ਪਾਤ ਨੂੰ ਪੁੱਛਦਾ ਨਾ ਕੋਈ ਜੀ। ਪੰਡਤਾਂ ਨੇ ਪੈਰ ਫੜ ਲਏ ਚਮਾਰ ਦੇ, ਜਦੋਂ ਵਿੱਚ ਉਸ ਦੇ ਡਿੱਠਾ ਰੱਬ ਵਸਦਾ।
ਪੰਡਤਾਂ ਨੇ ਪੈਰ ਫੜ ਲਏ ਚਮਾਰ ਦੇ, ਜਦੋਂ ਵਿੱਚ ਉਸ ਦੇ ਡਿੱਠਾ ਰੱਬ ਵਸਦਾ। ਸੈਣ ਲੜ ਲੱਗਾ ਇੱਕ ਕਰਤਾਰ ਦੇ, ਨੀਚੋਂ ਊਚ ਹੋ ਗਿਆ ਜੀ ਟਿੱਕਾ ਲਿਆ ਜਸ ਦਾ। ਸੈਣ ਲੜ ਲੱਗਾ ਇੱਕ ਕਰਤਾਰ ਦੇ, ਨੀਚੋਂ ਊਚ ਹੋ ਗਿਆ ਟਿੱਕਾ ਲਿਆ ਜਸ ਦਾ। ਜਪਦਾ ਕਬੀਰ ਫਿਰੇ ਤਾਣਾ ਤਣਦਾ, ਹਰੀ ਤੇ ਭਗਤ ਦੀ ਜੋਤ ਇੱਕ ਹੋਈ ਜੀ। ਰੱਬ ਘਰ ਮੁੱਲ ਪੈਂਦਾ ਹੈ ਭਜਨ ਦਾ, ਉੱਤੇ ਜਾਤ ਪਾਤ ਨੂੰ ਪੁੱਛਦਾ ਨਾ ਕੋਈ ਜੀ। ਉੱਥੇ ਨੇ ਲਿਹਾਜ਼ ਵੈਰੀ ਤੇ ਸੱਜਣ ਦਾ, ਬਾਝੋਂ ਨੇਕ ਅਮਲਾਂ ਮਿਲਦੀ ਨਾ ਢੋਈ ਜੀ। ਰੱਬ ਘਰ ਮੁੱਲ ਪੈਂਦਾ ਹੈ ਭਜਨ ਦਾ, ਉੱਤੇ ਜਾਤ ਪਾਤ ਨੂੰ ਪੁੱਛਦਾ ਨਾ ਕੋਈ ਜੀ। ਧੰਨੇ ਦੀਆਂ ਮਿੱਸੀਆਂ ਤੇ ਰੱਬ ਭੁੱਲਿਆ, ਪੱਥਰਾਂ ਨੂੰ ਪਾੜ ਕੇ ਨਾਲ ਖਾਣ ਬਹਿ ਗਿਆ। ਧੰਨੇ ਦੀਆਂ ਮਿੱਸੀਆਂ ਤੇ ਰੱਬ ਭੁੱਲਿਆ, ਪੱਥਰਾਂ ਨੂੰ ਪਾੜ ਕੇ ਨਾਲ ਖਾਣ ਬਹਿ ਗਿਆ। ਨਾਮਦੇਵ ਦਾ ਦੁੱਧ ਵੇਖ ਆਪ ਡੁੱਲਿਆ, ਤਾਂ ਕਟੋਰਾ ਛੱਡਿਆ ਜੀ ਜਦੋਂ ਖਾਲੀ ਰਹਿ ਗਿਆ। ਨਾਮਦੇਵ ਦਾ ਦੁੱਧ ਵੇਖ ਆਪ ਡੁੱਲਿਆ, ਤਾਂ ਕਟੋਰਾ ਛੱਡਿਆ ਜੀ ਜਦੋਂ ਖਾਲੀ ਰਹਿ ਗਿਆ। ਭੀਲਣੀ ਦੇ ਬੇਰ ਖਾਧੇ ਜੱਗ ਮੰਨਦਾ, ਤੀਨ ਲੋਕ ਆਖਦੇ ਧੰਨ ਧੰਨ ਹੋਈ ਜੀ। ਭੀਲਣੀ ਦੇ ਬੇਰ ਖਾਧੇ ਜੱਗ ਮੰਨਦਾ, ਤੀਨ ਲੋਕ ਆਖਦੇ ਧੰਨ ਧੰਨ ਹੋਈ ਜੀ। ਰੱਬ ਘਰ ਮੁੱਲ ਪੈਂਦਾ ਹੈ ਭਜਨ ਦਾ, ਉੱਤੇ ਜਾਤ ਪਾਤ ਨੂੰ ਪੁੱਛਦਾ ਨਾ ਕੋਈ ਜੀ। ਰੱਬ ਘਰ ਮੁੱਲ ਪੈਂਦਾ ਹੈ ਭਜਨ ਦਾ, ਉੱਤੇ ਜਾਤ ਪਾਤ ਨੂੰ ਪੁੱਛਦਾ ਨਾ ਕੋਈ ਜੀ। ਉੱਥੇ ਨੇ ਲਿਹਾਜ਼ ਵੈਰੀ ਤੇ ਸੱਜਣ ਦਾ, ਬਾਝੋਂ ਨੇਕ ਅਮਲਾਂ ਮਿਲਦੀ ਨਾ ਢੋਈ ਜੀ। ਰੱਬ ਘਰ ਮੁੱਲ ਪੈਂਦਾ ਹੈ ਭਜਨ ਦਾ, ਉੱਤੇ ਜਾਤ ਪਾਤ ਨੂੰ ਪੁੱਛਦਾ ਨਾ ਕੋਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।